ਬਿਜਲੀ ਘਰ ਚੁਗਾਵਾਂ ਵਿਖੇ ਲੰਬੇ ਸਮੇਂ ਤੋਂ ਸੇਵਾਵਾਂ ਦੇ ਰਹੇ ਟੈਕਨੀਕਲ ਸਰਵਿਸ ਯੂਨੀਅਨ ਪੰਜਾਬ ਦੇ ਸਾਬਕਾ ਕੈਸ਼ੀਅਰ ਮੁਨੀਲਾਲ ਲਾਈਨਮੈਨ ਦੇ ਅਹੁਦੇ ਤੋਂ ਸੇਵਾ ਮੁਕਤ ਹੋ ਗਏ। ਇਸ ਮੌਕੇ ਉਹਨਾਂ ਦੇ ਸਾਥੀ ਮੁਲਾਜ਼ਮਾਂ ਵੱਲੋਂ ਉਸ ਵੱਲੋਂ ਇਮਾਨਦਾਰੀ ਨਾਲ ਨਿਭਾਈਆਂ ਸੇਵਾਵਾਂ ਦੀ ਪ੍ਰਸ਼ੰਸਾ ਕੀਤੀ ਗਈ। ਉੱਥੇ ਹੀ ਸਬ ਡਿਵੀਜ਼ਨ ਚੁਗਾਵਾਂ ਦੇ ਪ੍ਰਧਾਨ ਅਸ਼ੋਕ ਕੁਮਾਰ, ਜੁਗਰਾਜ ਸਿੰਘ, ਇੰਦਰਜੀਤ ਸਿੰਘ, ਪਰਮਪਾਲ ਸਿੰਘ ਜੇਈ, ਅਭਿਮਨਿਊ ਜੇਈ, ਮਨਜੀਤ ਪ੍ਰਧਾਨ ਇੰਟਕ, ਮੇਜਰ ਸਿੰਘ, ਨਿਰਮਲ ਸਿੰਘ, ਦਿਲਬਾਗ ਸਿੰਘ, ਪਸ਼ੋਰਾ ਸਿੰਘ ਸਬ ਡਿਵੀਜ਼ਨ ਪ੍ਰਧਾਨ ਇੰਟਕ, ਐਸਡੀਓ ਗੁਰਿੰਦਰਪਾਲ ਸਿੰਘ, ਜੇਈ 1 ਮੁਹੱਬਤਪਾਲ ਸਿੰਘ, ਅਮਨਵੀਰ ਸਿੰਘ, ਸਾਗਬ ਸਿੰਘ ਠੱਠਾ ਆਦਿ ਵੱਲੋਂ ਮੁਨੀ ਲਾਲ ਨੂੰ ਸਰੋਪਾ ਦੇ ਕੇ ਅਤੇ ਸੋਨੇ ਦੀ ਮੁੰਦਰੀ ਪਾ ਕੇ ਸਨਮਾਨਿਤ ਕੀਤਾ ਗਿਆ। ਅਖੀਰ ਵਿੱਚ ਮੁਨੀ ਲਾਲ ਨੇ ਆਏ ਹੋਏ ਸਾਰੇ ਹੀ ਮੁਲਾਜ਼ਮਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਜਸਪਾਲ ਸਿੰਘ, ਗੁਰਮੀਤ ਸਿੰਘ, ਅਮਨ, ਗੁਰਪ੍ਰੀਤ ਸਿੰਘ, ਸੁਖਚੈਨ ਸਿੰਘ, ਕਵਲਦੀਪ ਸਿੰਘ, ਸੁਰਿੰਦਰ ਸਿੰਘ, ਤਜਿੰਦਰ ਸਿੰਘ, ਵਿਕਰਮ ਸਿੰਘ, ਅਭਿਨਿੰਦਰ ਸਿੰਘ, ਪਰਮਜੀਤ ਸਿੰਘ, ਕਾਕਾ ਸਿੰਘ, ਕਰਮਜੀਤ ਸਿੰਘ ਸਮੇਤ ਹੋਰ ਵੀ ਕਈ ਮੁਲਾਜ਼ਮ ਇਸ ਮੌਕੇ ਹਾਜ਼ਰ ਸਨ।
ਸਾਡੇ ਬਹੁਤ ਸਤਿਕਾਰਯੋਗ ਸਾਥੀ ਸ਼੍ਰੀ ਮੁਨੀ ਲਾਲ ਜੀ, ਜਿਨ੍ਹਾਂ ਨੇ ਆਪਣੇ ਟੈਕਨੀਕਲ ਸਰਵਿਸ ਯੂਨੀਅਨ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਸੇਵਾਵਾਂ ਦਿੱਤੀਆਂ, ਉਹ ਲਗਾਤਾਰ ਸਬ ਡਿਵੀਜ਼ਨ ਦੇ ਵਿੱਚ ਆਗੂ ਵੀ ਰਹੇ ਨੇ। ਉਹ ਅੱਜ ਸਾਥੀ ਸਾਡੇ ਵਿੱਚ 58 ਸਾਲ ਦੀਆਂ ਸੇਵਾਵਾਂ ਦੇ ਕੇ ਰਿਟਾਇਰ ਹੋਏ ਨੇ। ਇਹਨਾਂ ਨੂੰ ਸਾਡੀ ਸਬ ਡਿਵੀਜ਼ਨ ਦੀ ਪਰੰਪਰਾ ਜੋ ਕਿ ਸੋਨੇ ਦੀ ਮੁੰਦਰੀ ਨਾਲ ਸਨਮਾਨ ਕੀਤਾ ਗਿਆ। ਸਾਰੇ ਸਮੁੱਚੇ ਅਹੁਦੇਦਾਰ ਸੱਜਣ ਮਿੱਤਰਾਂ ਅਤੇ ਐਸਡੀਓ ਸਾਹਿਬ, ਜੇਈ ਸਾਹਿਬ ਵੱਲੋਂ ਅਤੇ ਸਬ ਡਿਵੀਜ਼ਨ ਕਮੇਟੀ TSU ਵੱਲੋਂ, ਸਮੁੱਚੀ ਟੀਮ ਵੱਲੋਂ, ਏਟਕ ਦੇ ਪ੍ਰਧਾਨਾਂ ਵੱਲੋਂ ਸਨਮਾਨ ਜੋ ਕੀਤਾ ਗਿਆ ਵਾ। ਇਹ ਸਾਥੀ ਜੀ ਬਹੁਤ ਹੀ ਇਮਾਨਦਾਰੀ ਨਾਲ ਆਪਣੀਆਂ ਸੇਵਾਵਾਂ ਦੇ ਕੇ ਗਏ ਨੇ। ਅਸੀਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਆਉਣ ਵਾਲੇ ਸਮੇਂ 'ਚ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਇਹਨਾਂ ਦੀ ਦਿਨ ਚੁਗਣੀ ਰਾਤ ਚੁਗਣੀ ਹੋਵੇ। ਸੋ ਇੰਨੀਆਂ ਗੱਲਾਂ ਕਹਿੰਦਾ ਧੰਨਵਾਦ ਹੈ ਸਾਥੀ ਜੀ।
ਮੁਨੀ ਲਾਲ ਸਾਰੇ ਸਾਥੀਆਂ ਨੂੰ ਆਪਣੇ ਰਿਟਾਇਰਮੈਂਟ ਪਾਰਟੀ ਦੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ। ਇਹਨਾਂ ਨੇ ਬਹੁਤ ਹੀ ਮੇਰਾ ਮਾਨ ਸਨਮਾਨ ਕੀਤਾ।